ਨਹੀਂ ਆਉਂਦੇ। ਮੈਡਮ ਨਾਲ ਵਾਅਦਾ ਵੀ ਕਰਦੇ ਆ ਵੀ ਪੜ੍ਹਾਂਗੇ, ਫਿਰ ਵੀ ਨਹੀਂ ਪੜ੍ਹਦੇ, ਤੇ ਜਾਂ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ। ਬਹੁਤ ਵਧੀਆ ਕੁਐਸਚਨ ਹੈ, ਤਾੜੀ ਦਿਓ। ਦੇਖੋ ਪੁੱਤ, ਜਿਹੜੀ ਗੱਲ ਹੈਗੀ ਆ ਵੀ ਜਦੋਂ ਸਕੂਲੇ ਆਉਣਾ ਹੈਗੀ ਆਪਣੀ ਡਿਊਟੀ, ਜਿੱਦਾਂ ਫੌਜੀ ਬਾਰਡਰ ਤੇ ਖੜਦਾ, ਪੁਲਿਸ ਡਿਊਟੀ ਕਰਦੀ ਹੈ, ਕਿਸਾਨ ਟਰੈਕਟਰ ਚਲਾਉਂਦਾ, ਇੱਦਾਂ ਹੀ ਤੁਹਾਡੀ ਜ਼ਿੰਮੇਵਾਰੀ ਹੈਗੀ ਹੈ ਪੜ੍ਹਨ ਦੀ। ਔਰ ਜਿਹੜਾ ਮਨੁੱਖੀ ਦਿਮਾਗ ਆ, ਬ੍ਰੇਨ ਆ, ਮਨ ਆ, ਇਹ ਸਿੱਧੇ ਬੰਨੇ ਨੂੰ ਨਹੀਂ ਚੱਲਦਾ, ਠੀਕ ਹੈ? ਇਸੇ ਕਰਕੇ ਸਕੂਲੇ ਆਉਣ ਲਈ ਤੁਹਾਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ ਵੀ ਕਿਤਾਬਾਂ ਪੜ੍ਹਾਵਾਂਗੇ, ਫੀਸ ਦਿਆਂਗੇ, ਤੁਹਾਨੂੰ ਘੁਮਾਉਣ ਲਿਜਾਵਾਂਗੇ, ਤਾਂ ਜੋ ਤੁਹਾਡੀ ਕਨੈਕਟੀਵਿਟੀ ਬਣੀ ਰਹੇ। ਤੇ ਤੁਹਾਡਾ ਕੰਮ ਆ ਸਵੇਰੇ ਉੱਠ ਕੇ, ਮੂੰਹ ਹੱਥ ਧੋ ਕੇ, ਨਹਾ ਕੇ, ਰੋਟੀ ਪਾਣੀ ਖਾ ਕੇ, ਆਪਣਾ ਟਿ- ਟਿਫਨ ਵੀ ਲੈਣ ਦੀ ਲੋੜ ਨਹੀਂ ਮੇਰੇ ਹਿਸਾਬ ਨਾਲ, ਹੁਣ ਤਾਂ ਟਿਫਨ ਸਕੂਲੇ ਚੱਲ ਪਿਆ ਤੇ ਸਕੂਲੇ ਆ ਜਾਣਾ, ਬਸ ਬਾਕੀ ਕੰਮ ਸਰ। ਅਗਲਾ ਤੁਹਾਡਾ ਸਵਾਲ ਜਿਹੜਾ ਹੈਗਾ ਵੀ ਪੜ੍ਹਾਈ ਦੇ ਵਿੱਚ ਮਨ ਨਹੀਂ ਲੱਗਦਾ, ਇਹ ਪੁੱਤ ਕਿਸੇ ਦਾ ਵੀ ਨਹੀਂ ਲੱਗਦਾ। ਇਸੇ ਕਰਕੇ ਮੈਂ ਤੁਹਾਨੂੰ ਗੱਲਾਂ ਸਮਝਾਈਆਂ ਕਿ ਆਲੇ ਦੁਆਲੇ ਵੱਲ ਨਹੀਂ ਦੇਖਣਾ, ਕੌਣ ਲੜਦਾ, ਕੌਣ ਕੋਈ ਪੁੱਠਾ ਕੰਮ ਕਰਦਾ, ਨੋ, ਤੁਹਾਡੀ ਡਿਊਟੀ ਹੈ ਪੜ੍ਹਨਾ। ਉਹਦੇ ਵਾਸਤੇ ਜਿਹੜਾ ਮਨ ਲਗਾਉਣ ਲਈ ਹੈ, ਮੈਂ ਤੁਹਾਨੂੰ ਦੱਸਿਆ ਵੀ ਰੋਜ਼ ਕਿਤਾਬਾਂ ਪੜ੍ਹੋ। ਦੇਖੋ, ਜੇ ਮੈਨੂੰ ਲੱਗੇ ਮੇਰਾ ਮਨ, ਮੈਂ ਦੇਖੋ ਸਾਰਾ ਲੈਕਚਰ ਨਿਬੇੜ ਲਿਆ, ਮੇਰਾ ਅਜੇ ਵੀ ਮਨ ਹੈਗਾ ਵੀ ਮੈਂ ਤੁਹਾਡੇ ਨਾਲ ਗੱਲਾਂ ਕਰਾਂ, ਪਰ ਮੈਂ ਨਿਬੇੜ ਲਿਆ ਕੰਮ। ਤੇ ਜੇ ਤੁਸੀਂ ਕੰਮ ਆਪਦਾ ਜਮ੍ਹਾਂ ਕਰੀ ਬੈਠੇ ਹੋ ਸਿਰ ਤੇ ਪੰਡ ਬੰਨ੍ਹ ਕੇ, ਫਿਰ ਜੀ ਕਰਨਾ ਹੀ ਨਹੀਂ। ਇਸੇ ਕਰਕੇ ਤੁਹਾਨੂੰ ਮੈਂ ਕਹਿ ਰਿਹਾ, ਜਿਹੜੀਆਂ ਪੰਜਾਬੀ ਦੀਆਂ, ਹਿੰਦੀ ਦੀਆਂ, ਅੰਗਰੇਜ਼ੀ ਵਾਲੀਆਂ ਕਿਤਾਬਾਂ ਪੜ੍ਹ ਕੇ ਕੰਮ ਨਿਬੇੜ ਦਿਓ। ਜਿਵੇਂ ਛੁੱਟੀਆਂ ਹੋਣੀਆਂ ਨਾ ਹੁਣ, ਸਾਰੀਆਂ ਕਿਤਾਬਾਂ ਪੜ੍ਹ ਕੇ ਕੰਮ ਨਿਬੇੜ ਦਿਓ ਇੱਕ ਵਾਰੀ। ਜਦੋਂ ਤੁਹਾਨੂੰ ਮੈਡਮ ਪੜ੍ਹਾਊਗੀ, ਝੱਟ ਕੁਐਸਚਨ ਦਾ ਆਨਸਰ ਦਿਓ। ਤੁਹਾਡੇ ਕੋਲ ਰਹਿ ਗਿਆ ਪੁੱਤ ਮੈਥ, ਸਾਇੰਸ ਤੇ ਇੰਗਲਿਸ਼। ਵੱਧ ਤੋਂ ਵੱਧ ਇੰਗਲਿਸ਼ ਪੜ੍ਹਨੀ ਕੋਈ ਔਖੀ ਨਹੀਂ। ਮੈਂ ਗੌਰਮੈਂਟ ਸਕੂਲੇ ਦਸਵੀਂ ਕੀਤੀ ਹੋਈ ਆ ਔਰ ਲਾਸਟ ਮੈਂ ਟੈਂਥ ਪੜ੍ਹੇ ਉੱਨੀ ਸੌ ਤਿਰਾਸੀ ਚ, ਦੇਖੋ ਚਾਲੀ ਸਾਲ ਹੋ ਚੱਲੇ, ਲੇਕਿਨ ਮੈਨੂੰ ਅੱਜ ਵੀ ਯਾਦ ਆ Fox and the Grapes Thirsty Crow। ਮੈਨੂੰ ਕਹਾਣੀਆਂ ਅੱਜ ਯਾਦ ਆ, ਮੈਂ ਤੁਹਾਨੂੰ ਹੁਣ ਸੁਣਾ ਦਿੰਦਾ। Fox and the Grapes story ਜਿਹੜੀ ਮੈਂ ਅੱਠਵੀਂ ਚ ਪੜ੍ਹੀ ਹੋਈ ਉੱਨੀ ਸੌ ਅੱਸੀ, ਦੇਖੋ ਵੀਹ ਤੇ ਪੱਚੀ, ਪੰਤਾਲੀ ਸਾਲ ਹੋ ਗਿਆ। ਮੈਂ ਤੁਹਾਨੂੰ ਹੁਣੇ ਸੁਣਾ ਦਿੰਦਾ। ਫੌਕਸ ਐਂਡ the grapes ਕਹਾਣੀ ਆਉਂਦੀ ਤੁਹਾਨੂੰ ਕਿਸੇ ਨੂੰ? ਯੈਸ, ਨੋ, ਆਪਾਂ ਦੋ ਸੈਂਟੈਂਸ ਬੋਲਾਂਗੇ। Once there was a fox, he was very hungry, he went to a garden. ਅੱਗੇ ਆਪਾਂ ਨਹੀਂ ਬੋਲਾਂਗੇ, ਠੀਕ ਹੈ ਵੀ? ਸੋ ਇਸ ਕਰਕੇ ਦਿਲ ਪੁੱਤ ਲਾਉਣਾ ਪੈਣਾ, ਲੇਕਿਨ ਜੇ ਤੁਸੀਂ ਹਰ ਰੋਜ਼ ਐਕਸਰਸਾਈਜ਼ ਕਰਦੇ ਹੋ, ਪੜ੍ਹਦੇ ਹੋ, ਖੁਸ਼ ਰਹਿੰਦੇ ਹੋ, ਵਧੀਆ ਖਾਂਦੇ ਹੋ, ਸੋਹਣੇ ਨੰਬਰਾਂ ਦੀ ਚਾਹਤ ਰੱਖਦੇ ਹੋ, ਵਧੀਆ ਜ਼ਿੰਦਗੀ ਜੀਣੀ ਚਾਹੁੰਦੇ ਹੋ, ਤੇ ਤੁਹਾਡਾ ਮਨ ਪੜ੍ਹਾਈ ਵਿੱਚ ਜ਼ਰੂਰ ਲੱਗੂਗਾ। ਨਾ ਲੱਗੇ, ਮੈਨੂੰ ਤੁਸੀਂ ਫੋਨ ਕਰ ਸਕਦੇ ਹੋ, ਮੈਂ ਤੁਹਾਨੂੰ ਕਾਉਂਸਲਿੰਗ ਕਰ ਸਕਦਾ। ਤੁਸੀਂ ਮੈਨੂੰ ਜਦੋਂ ਮਰਜ਼ੀ ਬੁਲਾ ਲਓ, ਕੁਛ ਪੈਸਾ ਇੱਕ ਦੇਣ ਦੀ ਲੋੜ ਨਹੀਂ ਤੁਹਾਨੂੰ, ਮੈਂ ਫ੍ਰੀ ਆਫ ਕਾਸਟ ਜਿੰਨੇ ਮਰਜ਼ੀ ਸਕੂਲਾਂ 'ਚ ਬੁਲਾਓ। ਤੁਹਾਡਾ ਕਿਸੇ ਸਕੂਲ ਦੇ ਵਿੱਚ ਭੈਣ ਭਰਾ ਪੜ੍ਹਦਾ ਹੋਵੇ, ਟੀਚਰ ਸਾਹਿਬਾਨਾਂ ਦਾ ਕੋਈ ਹੋਰ ਸਕੂਲ, ਜਿੱਥੇ ਮੈਨੂੰ ਮਰਜ਼ੀ ਸੱਦ ਲਓ। ਔਰ ਸ਼ਨੀਵਾਰ ਜਸਵਿੰਦਰ ਸਰ ਵਿਹਲੇ ਹੁੰਦੇ ਆ, ਅਸੀਂ ਇਹ ਦੱਸਣਗੇ ਤੁਹਾਨੂੰ ਵੀ ਨੌਕਰੀਆਂ ਕਿਵੇਂ ਲੈਣੀਆਂ, ਕੰਮ ਕਿਵੇਂ ਸਿੱਖਣੇ ਆ, ਆਪਣੇ ਬਿਜ਼ਨਸ ਕਿਵੇਂ ਖੋਲ੍ਹਣੇ ਆ। ਇਹ ਆਪਾਂ ਸਾਰਾ ਕੁਝ ਤਾਲਮੇਲ ਦੇ ਨਾਲ ਕਰ ਸਕਦੇ ਹਾਂ। ਦੂਸਰੀ ਗੱਲ, ਤੁਹਾਡੇ ਨਾਲ ਬੜੇ ਕੁਆਲੀਫਾਈਡ ਟੀਚਰ ਬੈਠੇ ਆ ਜਿਨ੍ਹਾਂ ਨੇ ਅੱਧੀ ਅੱਧੀ ਜ਼ਿੰਦਗੀ ਪੜ੍ਹਾਈ ਵਿੱਚ ਲਾਈ ਹੈ। ਤੁਹਾਨੂੰ ਪੜ੍ਹਨਾ ਕੋਈ ਔਖਾ ਨਹੀਂ ਹੈਗਾ, ਸਿਰਫ ਉਹਦੇ ਵੱਲ ਧਿਆਨ ਦਿਓ। ਹੋਰ ਵੀ ਕੋਈ ਸਵਾਲ? ਚਲੋ ਤਾੜੀ ਵਜਾਓ ਬੱਚੇ ਵਾਸਤੇ।